ਲਓ ਜੀ, ਇੱਕ ਸੌ ਬੱਤੀ ਜੀਰੀ ਲਾਈ ਹੋਈ ਹੈ। ਯੂਨੀਵਰਸਿਟੀ ਤੋਂ ਆਏ ਹੋਏ ਨੇ ਅੱਜ ਦੇਖਣ ਵਾਲੇ ਡਾਕਟਰ। ਕਿਸਾਨ ਵੀ ਆਉਣ ਵਾਲਾ, ਪਹੁੰਚਣ ਵਾਲਾ। ਗੰਨਾ ਦੇਖਣ ਆਏ ਨੇ ਡਾਕਟਰ ਸਾਹਿਬ ਅੱਜ, ਯੂਨੀਵਰਸਿਟੀ ਤੋਂ ਆਏ ਨੇ ਲੁਧਿਆਣੇ ਤੋਂ। ਇੱਥੇ ਤੇ ਆਪਣੇ ਪਿੰਡ ਮੈਦੇਵਾਸ ਮੋਜੋਵਾਲ ਡਿਊਟੀਆਂ ਲੱਗੀਆਂ ਹੋਈਆਂ ਨੇ ਬਾਈਆਂ ਦੀ, ਜਿਹਨੇ ਬੁਲਾਉਣਾ ਹੋਵੇ। ਜੀਰੀ 'ਤੇ ਕੰਮ ਜ਼ਿਆਦਾ ਕਰਦੇ ਨੇ, ਕਿਉਂਕਿ ਜੀਰੀ 'ਤੇ ਕਣਕ 'ਤੇ ਕੰਮ ਕਰਦੇ ਨੇ, ਗੰਨੇ ਵਾਲੇ ਨਹੀਂ ਹੈਗੇ, ਪਰ ਫਿਰ ਵੀ ਚੈੱਕ ਕਰਾ ਰਿਹਾ ਗੰਨਾ ਉਹਨਾਂ ਨੂੰ। ਗਾਹਾਂ ਡਾਕਟਰ ਨਾਲ ਗੱਲ ਕਰਕੇ ਦੱਸ ਦਾਂਗੇ।
ਪਾਣੀ ਮਾੜਾ ਮੋਟਾ ਵੱਧ ਘੱਟ ਹੋ ਜੇ ਫੇਰ ਘੱਟ ਜਾਂਦਾ।
ਜਿਵੇਂ ਹੁਣ ਇਹ ਇਹਦੇ ਇਹਦੇ ਕੋਈ ਉਹ ਨਹੀਂ ਪਿਆ ਸੀ, ਇਹ ਬਸ ਜਦੋਂ ਐਨ ਤਵੀਆਂ ਮਾਰਤੀਆਂ, ਤੀਜੇ ਦਿਨ ਸਾਰਾ ਨਿਕਲਿਆ ਇਹਦੇ।
ਬਾਕੀ ਤਾਂ ਕੋਈ ਫਰਕ ਨਹੀਂ ਪੈਂਦਾ।
ਰੇਤ ਚ ਜਮਾ ਡੇਢ ਬੋਰੀ ਬਸ।
ਡੇਢ ਆਪਾਂ ਇਹਨੇ ਕਹਾਂਗੇ ਤਾਂ ਢਾਈ ਪਾਊਗਾ ਇਹ।
ਨਾ ਰੇਹ ਤਾਂ ਅਸੀਂ ਦੂਜੀ ਜੀ ਵੀ ਤਿੰਨ ਤੋਂ ਵੱਧ ਪਾਉਂਦੇ ਨਹੀਂ।
ਬਸ ਫਿਰ ਤਾਂ ਠੀਕ ਹੈ।
ਜਿਹੜੀ ਮਰਜ਼ੀ ਆ, ਉਹ 'ਚ ਵੀ ਤਿੰਨ ਸਾਢੇ ਤਿੰਨ ਤੋਂ ਵੱਧ।
ਝਾੜ ਤਾਂ ਉੱਥੇ ਉਹਦਾ ਬਰਾਬਰ ਹੀ ਹੈ ਇਹਨਾਂ ਦਾ, ਖਾਸ ਫਰਕ ਨਹੀਂ ਪੈਂਦਾ ਇਹਦੇ ਨਾਲ, ਖਾਸ ਫਰਕ ਨਹੀਂ ਆਪਣੇ ਕੋਲੇ ਜਿਹੜਾ ਰਿਕਾਰਡ ਆ ਉਹ 'ਚ ਤਾਂ ਜਾਣੀ ਕੁਇੰਟਲ ਕੁ ਦਾ ਫਰਕ ਆ।
ਠੀਕ ਠੀਕ ਹੈ ਜੀ।
ਹਾਂ, ਉਹ ਜਿਹੜਾ ਜਿਹੜਾ ਆਪਣੇ ਜ਼ਿਮੀਂਦਾਰਾਂ ਕੋਲੇ ਜਾ ਕੇ ਆਉਂਦਾ ਉਹਦਾ ਕੋਈ ਫਰਕ ਨਹੀਂ ਪਾਉਂਦਾ ਹੈਗਾ ਇਹਨਾਂ ਦਾ ਝਾੜ। ਟਾਈਮ ਟਾਈਮ ਦਾ ਫਰਕ ਪੈਂਦਾ ਥੋੜ੍ਹਾ ਜਿਹਾ,
ਉਹਦਾ ਬਾਕੀ ਥੋੜ੍ਹਾ ਘਣਾ ਮੌਸਮ 'ਤੇ ਡਿਪੈਂਡ ਹੁੰਦਾ ਬੀਜ ਦਾ ਮਾੜਾ ਮੋਟਾ, ਕੋਈ ਵੀ ਕਿਹੜੇ ਕਿਹੋ ਜਿਹਾ ਮੌਸਮ ਨੂੰ ਮੰਨਦਾ।
ਸਾਰਾ ਕੁਝ ਮੌਸਮ 'ਤੇ ਡਿਪੈਂਡ ਆ। ਉਹ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਆਲ ਪਹਿਲਾਂ ਇੱਕ ਥੋੜ੍ਹਾ ਲੱਗ ਜੇ ਫਿਰ ਪਤਾ ਲੱਗ ਜਾਂਦਾ।
ਥੋੜ੍ਹਾ ਐਂ ਤਾਂ ਇੱਕ ਦੋ ਨੇ ਪਹਿਲਾਂ ਲਾਈ ਹੋਈ ਤੀ ਵਿੱਚ,
ਹੂੰ
ਲਾਈ ਹੋਈ ਤੋਂ ਦੇਖ ਕੇ ਉਹਨਾਂ ਤੋਂ ਫੇਰ ਲਾਈ ਹੈ।
ਪਿਛਲੇ ਸਾਲ ਲਾਈ ਸੀ।
ਹਾਂ, ਇੱਕ ਦੋ ਬੰਦੇ ਦੀ ਲਾਈ ਹੋਈ ਤੀ ਮੇਰੇ ਰਿਸ਼ਤੇਦਾਰਾਂ ਦੀ।
ਠੀਕ ਹੈ। ਹੂੰ ਹਾਂ ਠੀਕ ਆ, ਉਹੀ ਜੀ ਵੈਰਾਈਟੀ ਤਾਂ ਸੇਮ ਆ ਨਾ, ਕੱਤੀ ਨਾਲ ਦੀ ਵੈਰਾਈਟੀ ਆ।
ਹਾਂ, ਹੁੰਦਾ ਤਾਂ ਉਸੇ ਦੀ ਸੋਧ ਆ ਵੀ ਉਸ ਨੂੰ ਸੋਧ ਕੇ ਮਾੜਾ ਜਿਹਾ ਵਧੀਆ ਬਣਾ ਦਿੰਦੇ ਨੇ।
ਹਾਂ ਹਾਂ, ਇੱਕ ਕੁਆਂਟਲ ਕੁ ਦਾ ਫਰਕ ਪੈ ਪਾਉਂਦੀ ਆ ਇਹ।
ਠੀਕ ਹੈ ਜੀ।
ਹਾਂ, ਵੱਧ ਦਾ ਟਾਈਮ ਥੋੜ੍ਹਾ ਜਿਹਾ ਘੱਟ ਕਰ ਜਾਂਦੀ ਆ ਉਹੀ, ਪਰ ਐਂ ਜੇ ਉਹਦਾ ਉਹ ਕਾਗਜ਼ਾਂ 'ਚ ਹੋ ਜਾਂਦਾ ਨਾ ਟਾਈਮ ਥੋੜ੍ਹਾ ਜਿਹਾ ਘੱਟ। ਹੁਣ ਆਪਾਂ ਨੂੰ ਤਾਂ ਜੇ ਕਬੈਨ ਮਿਲਦੀ ਆ ਪਰ ਟਾਈਮ ਨਾਲ ਉੱਥੇ ਝਾੜ ਦਿੰਦੇ ਨੇ ਨਾ।
ਇੰਨਾ ਇੰਨਾ ਕੁ ਤਾਂ ਹੋ ਹੀ ਜਾਂਦਾ ਵਿੱਚ ਹੀ।
ਹਾਂ, ਹੁਣ ਜੇ ਪੰਜ ਪੰਜ ਨਾਲ ਤਾਂ ਆਪਾਂ ਕਹਿ ਦਿੰਦੇ ਵੀ ਚੱਕ ਨਾਲੇ
ਹੂੰ।
ਹਾਂ, ਪੰਜ ਦਿਨਾਂ ਦਾ ਕੋਈ ਫਰਕ ਨਹੀਂ ਹੈਗਾ ਜੀ।
ਪੰਜ ਦਿਨਾਂ ਦਾ ਕੀ ਪੱਟਾ।
ਉਹ ਯੂਨੀਵਰਸਿਟੀ ਪੰਜ ਕੁ ਦੀ ਫਰਕ ਪਾਉਂਦੀ ਆ, ਪੰਜ ਦਸ ਦਿਨਾਂ ਦਾ ਫਰਕ ਪਾਉਂਦੀ ਆ।
ਅੱਛਾ ਜੀ, ਪੰਜ ਕੁ ਦਿਨਾਂ ਦਾ।
ਹੈਲੋ।
ਬੀਜ ਵੀ ਉਹਦੇ ਵਾਸਤੇ, ਜੂਸ ਵਾਸਤੇ ਬੀਜ ਦੇ ਜੂਸ ਵਾਸਤੇ ਚੁੱਕੀ ਕਰਨਗੇ। ਇਹ ਬੀਜ ਆਪ ਆਪਦੇ ਕੋਲੇ ਦਸ ਪੰਦਰਾਂ ਸਾਲ ਹੋ ਗਏ। ਨਾ ਇਹ ਬਾਣ ਦਾ ਤਾਂ ਬਦਲ ਦਿੰਦੇ ਆ ਜੀ, ਜਾਂ ਕਿਤੋਂ ਹੋਰ ਲੈ ਆਉਂਦੇ ਆਂਗੇ ਜਾਂ ਕਿਤੇ ਹੋਰ ਬੀਜ।
ਸਰਪੰਚ ਨੇ ਬਿਨਾਂ ਕੱਦੂ ਤੋਂ ਕਰਤਾ, ਪਾਣੀ ਉਹ ਨਹੀਂ ਪੂਰਾ ਹੁੰਦਾ ਉਹਨਾਂ ਤੋਂ।
ਮੀਂਹ ਨਹੀਂ ਪਿਆ ਐਤਕੀ ਫਿਰ, ਇਹ ਵੀ ਫਰਕ ਆ।
ਉਹਨੇ ਸਾਰੇ ਹੀ ਬਾਣ ਬਿਨਾਂ ਕੱਦੂ ਤੋਂ ਲਾਤਾ।
ਪਤਾ ਕੀ ਆ, ਰੋਟਾਵੇਟਰ ਫੇਰ ਕੇ ਨਾ ਤਾਂ ਕਹਿੰਦਾ ਤੈੜੀਆਂ ਡੇਗਣ ਦੀ ਲੋੜ ਆ।
ਉਹਦਾ ਸਾਗਾ ਲਾ ਕੇ ਲਵਾਤੀ ਵਿੱਚ ਤਾਂ
ਜੱਗੀ ਨੇ ਵੀ ਕਰੇ ਗੰਢੂ ਆਏ ਮੂਲੇ ਨੇ, ਉਹ ਮੂਲੇ ਤੇ ਜਾ ਕੇ ਆਉਣਾ, ਉਹਦਾ ਫੋਨ ਆਈ ਜਾਂਦਾ ਰਹਿੰਦਾ।
ਆਂ ਦਾ ਵਿੱਚ ਉਹ ਚੁੜੂ ਕੇ ਨੇ ਕੰਪਿਊਟਰ ਕਰਾ ਲਾ ਕੇ ਬਾਹਿਆ ਵੀ ਨੂੰ।
ਵਾਹਣ ਦੀ ਲੋੜ ਨਹੀਂ, ਪਤਾ ਹੀ ਲਾਉਂਦੇ ਨੇ।
ਉਹਨੇ ਤਾਂ ਮਤਲਬ।
ਫਿਰ ਵੀ ਉਹਨਾਂ ਨੂੰ ਟਾਈਟ ਤਾਂ ਹੋਈ ਹੁੰਦੀ ਆ, ਲਾ ਕੇ ਪਾਣੀ ਸਹੀ ਦੇ ਬਾਅਦ।